ਅਯੋਧਿਆ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਬਣਨ ਦੇ ਨਾਲ ਬਟਾਲਾ ਤੋਂ ਆਪ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਬਾਜ਼ਾਰਾਂ ਵਿੱਚ ਨਿਕਲ ਕੇ ਬਟਾਲਾ ਵਾਸੀਆਂ ਨੂੰ ਵਧਾਈ ਦਿੱਤੀ। ਉਹਨਾਂ ਨੇ ਆਖਿਆ ਕਿ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਮਿਲ ਜੁਲ ਕੇ ਪਿਆਰ ਨਾਲ ਇਹ ਖੁਸ਼ੀ ਮਨਾਉਣੀ ਚਾਹੀਦੀ ਹੈ।
ਲਿਆਓ ਵੀ, ਅੱਗੇ ਆਓ, ਅੱਗੇ ਆਓ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਠੀਕ ਹੈ ਜੀ, ਠੀਕ ਹੈ।
ਲਓ ਜੀ, ਵੇਖ ਲਓ, ਮਹੱਲੇ ਦੇ ਆ ਗਏ ਜੇ।
ਚਲੋ ਜੀ, ਚਲੋ, ਫੜੋ ਜੀ, ਫੜੋ।
ਬਹੁਤ ਤੁਹਾਡਾ
ਆ ਗਏ ਉਹ
ਦੇਖੋ ਜੀ, ਇਹ ਉਸ ਪ੍ਰਭੂ ਦੀ ਸ੍ਰਿਸ਼ਟੀ ਹੈ ਜੀ, ਔਰ ਇਹ ਜਿੰਨੇ ਵੀ ਅੱਜ ਇਸ ਸੰਸਾਰ ਤੇ ਤੁਰ ਰਹੇ ਨੇ, ਕਿਉਂਕਿ ਇਹ ਲੰਮੇ ਸਾਲਾਂ ਤੋਂ ਬਾਅਦ ਇਹ ਮੌਕਾ ਮਿਲਿਆ। ਅਸੀਂ ਬੜੇ ਭਾਗਾਂ ਵਾਲੇ ਆ, ਰਾਮ ਭੂਮੀ ਤੇ ਅੱਜ ਮੰਦਿਰ ਦਾ ਜਿਹੜਾ ਸਥਾਪਨਾ ਕੀਤੀ ਜਾ ਰਹੀ ਹੈ, ਬੜਾ ਵਡਭਾਗਾ ਦਿਨ ਹੈ। ਔਰ ਮੈਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਜਦੋਂ ਰਾਮ ਜੀ ਅਯੋਧਿਆ ਤੋਂ ਬਨਵਾਸ ਕੱਟ ਕੇ ਆਏ ਸੀ, ਉਦੋਂ ਦੀਪਮਾਲਾ ਹੋਈ ਸੀ। ਅੱਜ ਵੀ ਸਾਰੇ ਜਿਹੜੇ ਜਿਹੜੇ ਆਵਾਜ਼ ਸਾਡੀ ਸੁਣਦੇ ਆ, ਕੋਈ ਪਰਿਵਾਰ ਐਸਾ ਵਾਂਝਾ ਨਾ ਰਵੇ। ਬੜਾ ਖੁਸ਼ੀਆਂ ਭਾਗਾ ਹੋਇਆ, ਭਾਗਾ ਦਿਨ ਹੈ। ਅੱਜ ਸਾਰੇ ਦੀਪਮਾਲਾ ਕਰਕੇ ਇੱਕ ਰੋਸ਼ਨੀ ਨੂੰ ਰੁਸ਼ਨਾਈਏ ਤੇ ਉਸ ਪ੍ਰਭੂ ਤੋਂ ਆਸ਼ੀਰਵਾਦ ਲਈਏ, ਜਿਹੜਾ ਆਉਣ ਵਾਲਾ ਸਮਾਂ ਤੁਹਾਡੇ ਸਾਰਿਆਂ ਲਈ ਜਿਹੜਾ ਉਹ ਚੜ੍ਹਦੀ ਕਲਾ ਵਾਲਾ ਹੋਵੇ ਜੀ।
ਤੁਸੀਂ ਕਿੱਥੇ ਕਿੱਥੇ ਹੋ ਕੇ ਆਏ ਤੇ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਐਵੇਂ ਬਿਨਾਂ ਵਜ੍ਹਾ ਦੀ ਕ੍ਰਿਟੀਸਾਈਜ਼ ਕਰਦੇ ਇਸੇ?
ਸਰ, ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਦੇਖੋ, ਪਰਮਾਤਮਾ ਦਾ ਨਾਮ ਇਹ ਜਦੋਂ ਜਦੋਂ ਮੈਂ ਕਹਿੰਦਾ ਨਾ ਵੀ ਅੱਛਾਈ ਦਾ ਕੰਮ ਚੱਲਦਾ ਹੈ ਤੇ ਬੁਰਾਈ ਵੀ ਨਾਲ ਜਨਮ ਲੈਂਦੀ ਹੈ, ਪਰ ਹਮੇਸ਼ਾ ਪੋਜ਼ਿਟਿਵਿਟੀ ਵੱਲ ਨੂੰ ਚੱਲਣਾ ਚਾਹੀਦਾ, ਨੈਗੇਟਿਵਿਟੀ ਵੱਲ ਨੂੰ ਨਹੀਂ। ਜਿਹੜੇ ਕਰਦੇ ਨੇ ਉਹ ਉਹਨਾਂ ਦੀ ਉਹ ਸੋਚ ਹੈ ਕਰਨ ਵਾਲੀ, ਪਰ ਹਾਂ, ਜੋ ਪ੍ਰਭੂ ਨੂੰ ਮਨਜ਼ੂਰ ਹੈ, ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਉਹ ਹੋ ਕੇ ਹੀ ਰਹਿੰਦਾ ਹੈ।